ਪਿੰਡ ਵਾਸੀਆਂ ਨੇ ਸਕੂਲ ਦੇ ਗੇਟ ਦੇ ਸਾਹਮਣੇ ਇਕੱਠੇ ਹੋ ਕੇ ਪ੍ਰਿੰਸੀਪਲ ਦੇ ਖਿਲਾਫ ਕੀਤੀ ਨਾਰੇਬਾਜ਼ੀ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪ੍ਰਿੰਸੀਪਲ ਨੇ ਘੱਟ ਆਮਦਨ ਦਾ ਸਰਟੀਫਿਕੇਟ ਨਕਲੀ ਬਣਾ ਕੇ ਆਪਣੀ ਬੇਟੀ ਦਾ ਵਸੀਫਾ ਲਿਆ ਤਨੇਰੇ ਸਰਕਾਰੀ ਸਕੂਲ ਜੋਹਲ ਨੰਗਲ ਦੇ ਵਿੱਚ ਉਸ ਵੇਲੇ ਹੰਗਾਮਾ ਸ਼ੁਰੂ ਹੋ ਗਿਆ ਜਦੋਂ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਪ੍ਰਿੰਸੀਪਲ ਦੇ ਖਿਲਾਫ ਧਰਨਾ ਲਗਾ ਦਿੱਤਾ ਪਿੰਡ ਵਾਸੀਆਂ ਨੇ ਸਕੂਲ ਦੇ ਗੇਟ ਦੇ ਸਾਹਮਣੇ ਇਕੱਠੇ ਹੋ ਕੇ ਪ੍ਰਿੰਸੀਪਲ ਦੇ ਖਿਲਾਫ ਕੀਤੀ ਨਾਰਾਬਾਜ਼ੀ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪ੍ਰਿੰਸੀਪਲ ਨੇ ਘੱਟ ਆਮਦਨ ਦਾ ਸਰਟੀਫਿਕੇਟ ਨਕਲੀ ਬਣਾ ਕੇ ਆਪਣੀ ਬੇਟੀ ਦਾ ਵਸੀਫਾ ਲਿਆ ਅਤੇ ਹੋਰ ਵੀ ਗਰਾਂਟਾਂ ਦੇ ਵਿੱਚ ਕਈ ਕਪਲੇ ਕੀਤੇ ਨੇ ਨਾਲ ਹੀ ਪਿੰਡ ਵਾਸੀਆਂ ਨੇ ਕਿਹਾ ਹੈ ਕਿ ਉਦੋਂ ਤੱਕ ਧਰਨਾ ਜਾਰੀ ਰਹੇਗਾ ਜਦੋਂ ਤੱਕ ਇਸ ਪ੍ਰਿੰਸੀਪਲ ਦੀ ਬਦਲੀ ਨਹੀਂ ਹੋ ਜਾਂਦੀ ਕਿਉਂਕਿ ਇਸ ਕਈ ਬੱਚਿਆਂ ਦਾ ਹੱਕ ਮਾਰੇ ਇਸ ਦੇ ਨਾਲ ਹੀ ਆਪਣੀ ਬੇਟੀ ਨੂੰ ਨਜਾਇਜ਼ ਵਸੀਫਾ ਵੀ ਦਵਾਇਆ ਦੂਜੇ ਪਾਸੇ ਸਕੂਲ ਦੀ ਪ੍ਰਿੰਸੀਪਲ ਕੇ ਨਬਾਲਾ ਨੇ ਕਿਹਾ ਕਿ ਮੇਰੀ ਗਲਤੀ ਹੈ ਕਿ ਮੇਰੇ ਕੋਲ ਗਲਤੀ ਨਾਲ ਘਟਾਮਦੰਦ ਦਾ ਸਰਟੀਫਿਕੇਟ ਬਣਾ ਲਿਆ ਗਿਆ ਅਤੇ ਮੈਂ ਆਪਣੀ ਬੇਟੀ ਦਾ ਵਸੀਫਾ 1 ਸਾਲ ਲਿਆ ਦੂਸਰੇ ਸਾਲ ਮੈਂ ਵਸੀਫਾ ਨਹੀਂ ਲਿਆ ਅਤੇ ਨਾਲ ਹੀ ਮੈਂ ਆਪਣੇ ਖਾਤੇ ਬੰਦ ਕਰਵਾਤੇ ਅਤੇ ਜਿਹੜੇ ਲੋਕ ਮੇਰੇ ਖਿਲਾਫ ਧਰਨਾ ਲਗਾ ਰਹੇ ਨੇ ਮੈਂ ਵੀ ਉਹਨਾਂ ਦੇ ਖਿਲਾਫ ਦਰਖਾਸਤ ਦਿੱਤੀ ਹੋਈ ਹੈ ਉਹਨਾਂ ਨੇ ਮੇਰੇ ਸਕੂਲ ਦਾ ਰਿਕਾਰਡ ਚੋਰੀ ਕੀਤਾ ਹੈ ਅਤੇ ਉਹਨਾਂ ਤੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਤੇਜਿੰਦਰ ਸਿੰਘ ਨਾ ਆਇਆ ਜੀ ਮੇਰਾ ਅਜਾ ਕਿਉਂ ਸਕੂਲ ਦੇ ਬਾਹਰ ਕੀ ਗੱਲ ਕੀ ਕਾਰਨ ਐਂ ਜੀ ਕਾਰਨ ਇਹ ਆ ਵੀ ਜਿਹੜੀ ਮੈਡਮ ਆਪਣੇ ਕੀਆ ਮੁਖ ਜ਼ਾਬਕਾ ਇਹਨੇ ਆਪਣੀ ਗਲਤੀ ਨਾ ਆਂਦੀ ਆ ਮੇਰੇ ਕੋਲ ਵਸੀਫਾ ਲੈ ਗਿਆ ਬੇਟੀ ਆਪਣੀ ਦਾ ਜਿਹੜੇ ਬੱਚਿਆਂ ਦਾ ਹੱਕ ਬਣਦਾ ਸੀ ਉਹਨਾਂ ਨੂੰ ਨਹੀਂ ਦਿੱਤਾ ਗਿਆ 9ਵੀਂ ਕਲਾਸ ਦਾ ਇਹਨੇ ਲੈ ਲਿਆ ਵਾ ਤੇ 10ਵੀਂ ਦਾ ਇਹਨੇ ਅਪਲਾਈ ਕੀਤਾ ਵਾ ਤੇ ਸਾਡੇ ਜੀ 6 ਮੁੱਤਾਂ ਪਿੰਡ 'ਚ ਹੋਈਆਂ ਨੇ ਇਨਫੈਕਸ਼ਨ ਨਾਲ ਤੇ ਪ੍ਰਸ਼ਾਸਨ ਵੱਲੋਂ ਬੇਨਤੀ ਆ ਵੀ ਜਿਹੜਾ ਨਲਕਿਆਂ ਦਾ ਪਾਣੀ ਆ ਚੈੱਕ ਕਰਦਾ ਪਾਣੀ ਉਹ ਨਹੀਂ ਪੀਣਾ ਅੱਜ ਧਰਨੇ ਦੀ ਗੱਲ ਕਰੋ ਸਕੂਲ ਦੇ ਬਾਹਰ ਜਿਹੜਾ ਧਰਨਾ ਰਿਹਾ ਗੱਲ ਉਹਦੀ ਦੱਬੇ ਆ ਹਾਂਜੀ ਇਨਫੈਕਸ਼ਨ ਦੀ ਗੱਲ ਬਹੁਤ ਲੱਗ ਰਿਹਾ ਤਾਂ ਕੀ ਕਾਰਨ ਹੋਰ ਉਹ ਵੀ ਖਰਾਬ ਹੈ ਇੱਥੇ ਜੀ ਕੀਤਾ ਇਹਨੇ ਨਹੀਂ ਠੀਕ ਕਰਵਾਇਆ ਅਸੀਂ ਤੁਹਾਨੂੰ ਖਾ ਲ ਸਕਦੇ ਹਾਂ ਜੀ ਸਕੂਲ ਦੇ ਮੈਦ ਦੇ ਜੜੇ ਅੱਜ ਬੈਠੇ ਹਾਂ ਸਕੂਲ ਦੇ ਖਿਲਾਫ ਧਰਨਾ ਮੇਨ ਗੱਲ ਹੈ ਰਿਜਿਵ ਨਹੀਂ ਜੀ ਸਕੂਲ ਦੇ ਵਿੱਚੋਂ ਕਰੰਟ ਆਈਆਂ ਨੇ ਉਹ ਸਭ ਨੇ ਖੁਰਦੂਬਦ ਕੀਤੀਆਂ ਜੇ ਇਹਨੂੰ ਪੁੱਛਿਆ ਭੀ ਹਸਾ ਪੁੱਛਿਆ ਵਾ ਤੇ ਅਗੋਂ ਦੀ ਤੁਸੀਂ ਕੌਣ ਸਾਹਿਬ ਲੈ ਮਰੇ ਤੁਸੀਂ ਕੌਣ ਜੀ ਅਸੀਂ ਮੁੱਖ ਮੰਤਰੀ ਨੂੰ ਸਿੱਖਿਆ ਮੰਤਰੀ ਨੂੰ ਐਸਐਸਪੀ ਅਫਸਰ ਡੀਓ ਦਫਤਰ 6 ਮਹੀਨੇ ਹੋ ਗਏ ਕੋਈ ਇਧਰ ਕਾਰਵਾਈ ਨਹੀਂ ਕੀਤੀ ਜੇ ਨਾ ਨਾ ਕਾਰਵਾਈ ਕੀਤੀ ਸਾਡਾ ਧਰਨਾ ਇਦਾਂ ਹੀ ਭੁਖੜਤਾਲ ਜਾਈ ਜਾਵਾਂਗਾ ਤੁਹਾਡੀਆਂ ਸ਼ਿਕਾਇਤਾਂ ਸਹੀ ਨੇ ਕਿਉਂਕਿ ਕਾਰਵਾਈ ਨਹੀਂ ਹੋਈ ਸਾਡੇ ਕੋਲ ਵਿੱਦ ਪ੍ਰੂਫ ਹੈ ਜੀ ਫੇ ਕਾਰਵਾਈ ਕਿਉਂ ਨਹੀਂ ਹੋਈ ਕਿੱਥੇ ਸਮਝੇ ਕਮੀ ਕੀਤੀ ਇਹ ਪ੍ਰਸ਼ਾਸਨ ਦੀ ਕਮੀ ਹੈ ਜੀ ਪ੍ਰਸ਼ਾਸਨ ਜਿਹੜਾ ਵਾ ਉਹ ਕੋਈ ਕਾਰਵਾਈ ਨਹੀਂ ਕਰ ਰਿਹਾ ਇਹਨੂੰ ਜੇ ਨਾ ਡਿਸਮਿਸ ਕੀਤਾ ਨਾ ਕਾਰਵਾਈ ਕੀਤੀ ਤੇ ਸਾਡਾ ਧਰਨਾ ਇਦਾਂ ਰਹੂਗਾ ਜੀ ਕਿੰਨੇ ਸਮੇਂ ਤੱਕ ਧਰਨਾ ਲਗਾ ਰਹੇ ਇਹ ਜਿੰਨੇ ਦਿਨ ਇਹਨੂੰ ਡਿਸਮਿਸ ਨਹੀਂ ਕਰਦੇ ਪੱਕੇ ਤੌਰ ਤੇ ਪਰਮਾਨਤਰਨਾ ਜੀ ਅੱਡਾ ਮੈਨੇ ਨਾ ਪ੍ਰਿਵੀਂ ਅਸ ਪ੍ਰਿਵੀਂ ਜੀ ਅੱਜ ਸਕੂਲ ਦੇ ਬਾਹਰ ਬੈਠੇ ਹੋ ਕੀ ਕਾਰਨ ਨਾਲ ਚੇਅਰਮੈਨ ਉਹਦੇ ਸਕੂਲ ਦੇ ਇੱਥੇ ਅਸੇਰ ਮੇਰੀ ਇਹੋ ਹੀ ਮੰਗ ਵਾ ਪੀ ਹੈ ਜਿਹੜੇ ਆ ਸਾਰੇ ਮਤਲਬ ਕਿ ਆਪਣੇ ਜਿੰਨੇ ਵੀ ਕਪਲੇ ਕੀਤੇ ਆ ਸਾਰਾ ਕੁਝ ਇਹਨਾਂ ਦੇ ਸਾਹਮਣੇ ਦੱਸਦੇ ਨੇ ਤੇ ਦੂਜੀ ਗੱਲ ਇਹਨਾਂ ਨੇ ਮੇਰੇ ਦੋ ਤਿੰਨ ਵਾਰੀ ਮਤਲਬ ਕਿ ਪਰਚੇ ਮੇਰੇ ਤੇ ਹੋ ਗਏ ਆ ਹੁਣ ਮਤਲਬ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਆ ਵੀ ਤੈਨੂੰ ਕਾਨੂੰਨੀ ਤੌਰ ਤੇ ਵੇਖਣਾ ਮਾਵੇ ਤੇਰੇ ਤੇ ਮਤਲਬ ਕਿ ਉਹ ਜਿਹੜੇ ਹੁੰਦੇ ਆ ਵੀ ਸੰਮਣ ਆਏ ਆ ਤੇ ਇਸਮਣਾਂ ਦੀ ਮੈਨੂੰ ਬੜੀ ਤਮਕੀ ਦਿੰਦੇ ਆ ਮੈਨੂੰ ਬੜੇ ਮਾੜੇ ਸ਼ਬਦ ਬੋਲੇ ਇੱਕ ਦਿਨ ਮੈਨੂੰ ਇੱਥੇ ਦਫ਼ਤਰ 'ਚ ਸਾਧ ਕੇ ਮੈਨੂੰ ਇਹ ਗੱਲ ਇਹਨਾਂ ਨੇ ਆਖੀ ਆ ਪਤੂ ਇਹਨਾਂ ਨੇ ਤਿੰਨ ਚਾਰ ਵਾਰੀ ਮੈਨੂੰ ਕਹਿੰਦੇ ਕਿ ਸਕੂਲ ਚੋਂ ਚੱਲ ਜਾ ਮੈਂ ਕਿਹਾ ਮੈਂ ਨਹੀਂ ਸਕੂਲ ਜਾਣਾ ਸਕੂਲ ਮੇਰੇ ਪਿੰਡ ਦਾ ਵਾ ਮੈਂ ਇਹ 13 ਸਾਲ ਹੋ ਗਏ ਇੱਥੇ ਡਿਊਟੀ ਕਰ ਰਦੀ ਨੂੰ ਇਹਨਾਂ ਨੇ ਮੈਨੂੰ ਕਹਿੰਦੇ ਤੂੰ ਬਹੁਤ ਬਸ਼ਰਮਾ ਵਾ ਅਜੇ ਤੁਸੀਂ ਕਿਤੇ ਆਪਣੀ ਕਿਰਤ ਨਹੀਂ ਕੱਢਣ ਦੇ ਅਜੇ ਸਕੂਲ ਦੇ ਬਾਹਰ ਬਹਿ ਕੇ ਨਹੀਂ ਨਹੀਂ ਮੈਨੂੰ ਕੋਈ ਨਹੀਂ ਇਹ ਗੱਲ ਤਰਾਜ ਗਿਆ ਕਿ ਬਸ ਮੈਂ ਨੇ ਇੱਥੇ ਸਕੂਲ ਤੇ ਮੇਰੇ ਬੱਚੇ ਵੀ ਤੇ ਨੇ ਇੱਥੇ ਪੜ੍ਹਦੇ ਆ ਇਹ ਮੈਂ ਸਕੂਲ ਦੇ ਨਾਤੇ ਕਿ ਮੈਨੂੰ ਕੋਈ ਨਹੀਂ ਆਪਣੀ ਤਰਾਜ ਗਿਆ ਕੋਈ ਨਹੀਂ ਆ ਬਸ ਇਹ ਹੀ ਆ ਕਿ ਜਿੰਨੇ ਵੀ ਇੱਥੇ ਕਾਲੇ ਧੰਦੇ ਹੋਏ ਆ ਸਾਰੇ ਇੱਥੇ ਲੱਗ ਜਾਂਦੇ ਉਹ ਵੇਖੋ ਇਹ ਬਿਲਡਿੰ ਮੈਂ ਚੇਅਰਮੈਨ ਦੇ ਹੋਣ ਦੇ ਨਾਤੇ ਵੀ ਕਹਿੰਦੀ ਕਿ ਉਹ ਬਿਲਡਿੰਗ ਤੁਸੀਂ ਆਪ ਹੀ ਚਾਤੀ ਮਾਰ ਸਕਦੇ ਹਾਂ ਦੇ ਹੱਥ ਤੇ ਲਿਖ ਕੇ ਲੈ ਜਾਂਦੇ ਹਾਂ हां ਮੈਂ ਲਿਖਿਆ ਜਿੰਨੇ ਵੀ ਰੇਤ ਬੱਜਰੀ ਦੇ ਮੈਂ ਚੈੱਕ ਭਰਦੀ ਰਹੀਆਂ ਚੈੱਕ ਤੇ ਸਾਈਨ ਹੁੰਦੇ ਰਹੇ ਬਸ ਪੈਸੇ ਲਿਖ ਕੇ ਖੜਦੇ ਰਹੇ ਪੈਸੇ ਵੀ ਅੱਜ ਇੰਨੇ ਦਾ ਚੈੱਕ ਅਹੀਂ ਭਰ ਦਿੱਤਾ ਚਲੋ ਵੀ ਜ਼ਰੂਰੀ ਸੀ ਤੱਕ ਇਹ ਵੀ ਜ਼ਰੂਰੀ ਹੈ ਮੈਨੂੰ ਆਪਣੇ ਅੱਜ ਮੈਨੂੰ ਮਤਲਬ ਕਿ ਵੇਖੋ ਸਾਰੇ ਮੇਰੇ ਪਿੰਡ ਦੇ ਵਾਸੀ ਆ ਮੈਨੂੰ ਅੱਜ ਲੋੜ ਵਾ ਭਲਕੇ ਮੇਰੇ ਤੇ ਇਹ ਵੀ ਇਨਜਾਮ ਲਾ ਸਕਦੇ ਆ ਕਿ ਮਤਲਬ ਇਹਨਾਂ ਨੇ ਪੈਸੇ ਖਾਦੇ ਆ ਜੇ ਮੇਰੇ ਕੋਲ ਅੱਜ ਸਚਾਈ ਹੈ ਵਾ ਤੇ ਇਹਨਾਂ ਨੇ ਇਹ ਮੈਨੂੰ ਕਹਿਤਾ ਵੀ ਲੈ ਕੇ ਖੜਦੀ ਮੈਂ ਲੈ ਕੇ ਖੜਦੀ ਆ ਤਾਂ ਮੈਂ ਤੁਹਾਨੂੰ ਅੱਜ ਮੈਂ ਸੱਚਾਈ ਦੱਸ ਸਕਦੀ ਆ ਵੀ ਇੰਨੇ ਦੀ ਰੇਤ ਆਈ ਇੰਨੇ ਦੀ ਬਜਰੀ ਆਈ ਇੰਨੇ ਦਾ ਸਿਮਿੰਟ ਆਇਆ ਇੰਨੀਆਂ ਦਿਹਾੜੀਆਂ ਲੱਗੀਆਂ ਇੰਨੇ ਮਜ਼ਦੂਰੀ ਇੰਨੇ ਹੀ ਇੱਥੇ ਮੈਂ ਮਿਸਤਰੀ ਲੱਗੇ ਤੋਂ ਪੰਚਾਇਤ ਨੇ ਤਾਂ ਪੁੱਛਿਆ ਵਾ ਜੀ ਇੰਨੇ ਮਿਸਤਰੀ ਲੱਗੇ ਮੈਂ ਇੱਕ ਇੱਕ ਚੀਜ਼ ਦੀ ਇਹਦੀ ਨੋਟਿੰਗ ਕੀਤੀ ਆ ਹਾਂਜੀ ਕਿਰਨ ਵਾਲਾ ਸਕੂਲ ਐਡਮਿਸ਼ਨ ਸਰਕਾਰੀ ਹਾਈ ਸਕੂਲ ਚੋਹਲਗੁਰ ਤੋਂ ਤੁਹਾਡੇ ਖਾਤਿਰ ਪ੍ਰੋਟੈਸਟ ਹੋ ਰਿਹਾ ਕਿ ਮੈਂ ਸੀਰਕ ਨੂੰ ਅਧਿਆਪਕ ਦਾ ਜਿਲ੍ਹਾ ਨਿਯੋਗ ਕਰਦਾ ਹਾਂ। ਹਾਂਜੀ ਸਰ ਇਸ ਚੀਜ਼ ਨੂੰ ਮੈਂ ਐਗਰੀ ਕਰਦੀ ਹਾਂ ਕਿ ਮੇਰੇ ਕੋਲ ਗਲਤੀ ਦੇ ਨਾਲ ਆਪਣੀ ਬੇਟੀ ਦਾ ਵਜੀਫਾ ਅਪਲਾਈ ਕੀਤਾ ਗਿਆ। ਸਾਨੂੰ ਗਵਰਨਮੈਂਟ ਵੱਲੋਂ ਬਹੁਤ ਪ੍ਰੈਸ਼ਰ ਸੀ। ਅ ਪਿਛੇ 80 ਬੱਚਿਆਂ ਦਾ ਸੀ ਵਜੀਫਾ ਅਪਲਾਈ ਕੀਤਾ ਸੀ। 23 ਬੱਚੇ ਸੀ ਜਿਨ੍ਹਾਂ ਦੇ ਵਿੱਚ ਮੇਰੀ ਬੇਟੀ ਵੀ ਪੜਦੀ ਹੈ। ਔਰ ਕੋਈ ਵੀ ਅਧਿਆਪਕ ਆਪਣੇ ਬੱਚੇ ਨੂੰ ਸਰਕਾਰੀ ਸਕੂਲ 'ਚ ਨਹੀਂ ਲਗਾਉਂਦਾ। ਮੈਂ ਉਹ ਸਰਕਾਰੀ ਸਕੂਲ 'ਚ ਦਾਖਲ ਕਰਵਾਇਆ ਕਿਉਂਕਿ ਮੇਰੀ ਮੈਂ ਬੈਨੀਫਿਟ ਲੈ ਲਈ ਉਹਨੂੰ ਦਾਖਲ ਦੇਸੀ ਕਰਵਾਇਆ ਕਿਉਂਕਿ ਮੇਰੀ ਇਨਰੋਲਮੈਂਟ ਸਕੂਲ ਦੀ ਵਧੀ ਸੀ ਔਰ ਉਹਦੇ ਲਈ ਮੈਨੂੰ ਅਵਾਰਡ ਦਿੱਤਾ ਜਾਣਾ ਸੀ ਤੇ ਮੇਰਾ ਇੱਕ ਬੱਚਾ ਕਰਦਾ ਸੀ ਇਸ ਕਰਕੇ ਮੈਂ ਆਪਣੀ ਬੱਚੀ ਨੂੰ 8ਵੀਂ ਵਿੱਚ ਇੱਥੇ ਦਾਖਲ ਕਰਵਾ ਦਿੱਤਾ ਔਰ 8ਵੀਂ ਤੋਂ ਲੈ ਕੇ 10ਵੀਂ ਤੱਕ ਇੱਥੇ ਹੀ ਪੜ੍ਹੀ ਔਰ ਜੇਕਰ ਮੇਰੇ ਕੋਲ ਗਲਤੀ ਹੋਈ ਸੀ ਇਹਨਾਂ ਨੂੰ ਚਾਹੀਦਾ ਸੀ ਕਿ ਇੱਥੇ ਆ ਕੇ ਮੈਨੂੰ ਕਹਿੰਦੇ ਕਿ ਮੈਡਮ ਤੁਹਾਡੇ ਕੋਲ ਜੀਫਾ ਜਿਹੜਾ ਬੱਚੀ ਦਾ ਅਪਲਾਈ ਹੋਇਆ ਗਲਤ ਹੋ ਰਿਹਾ ਹੈ ਇਹ ਨਾ ਕਰੋ ਇਨਾਂ ਨੇ ਇਸ ਚੀਜ਼ ਨੂੰ ਕਰਨ ਦੀ ਬਜਾਏ ਮੇਰੀ ਬੇਟੀ ਦਾ ਰਿਕਾਰਡ ਚੋਰੀ ਕਰਕੇ ਐਫ ਆਰ ਆਈਓ ਦੀ ਕਰਵਾਈ ਔਰ ਉਹਦੇ ਖਿਲਾਫ ਮੈਂ ਵੀ ਐਫ ਆਰ ਆਈ ਕਰਵਾਈ ਹੈ ਕਿ ਇਹਨਾਂ ਨੇ ਮੇਰੇ ਸਕੂਲ ਦਾ ਰਿਕਾਰਡ ਚੋਰੀ ਕਿਉਂ ਕੀਤਾ ਕਿਸ ਨੇ ਚੋਰੀ ਕੀਤਾ ਕਰੋ ਇਹ ਰਿਕਾਰਡ ਤਜਿੰਦਰ ਸਿੰਘ ਨੇ ਚੋਰੀ ਕੀਤਾ ਔਰ ਤਜਿੰਦਰ ਸਿੰਘ ਨੇ ਹੀ ਜਿਹੜੀ ਐਫ ਆਈ ਆਰ ਹੈ ਉਹ ਕਰਵਾਈ ਸੀ ਡੀ ਸੀ ਡੀ ਐਸ ਪੀ ਗੁਰਦਾਸਪੁਰ ਮੈਂ ਤੁਹਾਨੂੰ ਸੀ ਕਿ ਆ ਕਿ ਮੇਰੇ ਕੋਲ ਗਲਤੀ ਨਾਲ ਹੋ ਗਿਆ ਹਾਂ ਜੀ ਜਿਹੜੇ ਰਿਪੋਰਟਡ ਪੋਸਟ ਤੇ ਬੈਠੇ ਹੋਏ ਹੋ ਜਿੰਮੇਵਾਰੀ ਬੜੀ ਪੋਸਟ ਆ ਇੰਨੇ ਸੁੰਦੇ ਬੱਚਿਆਂ ਨੂੰ ਤੁਸੀਂ ਸੰਭਾਲਦੇ ਹੋ ਫਿਰ ਤੁਹਾਡੇ ਤੋਂ ਕਿਉਂ ਇਹ ਗਲਤੀ ਹੋਈ ਸਰ ਮੈਂ ਇੱਕ ਇਨਸਾਨ ਆ ਮੇਰੇ ਕੋਲ ਵੀ ਗਲਤੀ ਹੋ ਸਕਦੀ ਔਰ ਮੈਂ ਆਪਣੀ ਗਲਤੀ ਨੂੰ ਐਗਰੀ ਵੀ ਕਰ ਰਹੀ ਆ ਔਰ ਸਰ ਜੇ ਮੇਰੇ ਕੋਲ ਗਲਤੀ ਹੋਈ ਤੇ ਮੈਂ ਉਹ ਇੰਪਰੂਵ ਵੀ ਕੀਤਾ ਮੈਂ ਆਪਣੀ ਬੇਟੀ ਦਾ ਖਾਤਾ ਕਲੋਸ ਕਰਵਾ ਦਿੱਤਾ ਔਰ ਉਹਦੇ ਖਾਤੇ ਦੇ ਵਿੱਚ ਕੋਈ ਪੈਸਾ ਵੀ ਹੁਣ ਆਇਆ ਤੇ ਨਾ ਹੀ ਅੱਗੋਂ ਆਏਗਾ ਔਰ ਉਹਦਾ ਜਿਹੜਾ ਇਨਕਮ ਸਰਟੀਫਿਕੇਟ ਬਣਿਆ ਸੀ ਉਹਦੇ ਪਪਾ ਦਾ ਉਹ ਵੀ ਮੈਂ ਰੱਦ ਕਰਵਾ ਦਿੱਤਾ ਮੈਨੂੰ ਪਤਾ ਹੀ ਕਿਹਦਾ ਜਦੋਂ ਰੋਲਾ ਪਿਆ ਕਰੂ ਆਪਾਂ ਇਹ ਤਾਂ ਕਰ ਲਵਾਂ ਕਿ ਉਹ ਕਿਉਂ ਕੀਤਾ ਸਰ ਮੈਨੂੰ ਇਸ ਚੀਜ਼ ਦਾ ਨਹੀਂ ਸੀ ਪਤਾ ਕਿ ਇਸ ਚੀਜ਼ ਇਹਨਾਂ ਨੇ ਮੇਰੀ ਨੈਗੇਟਿਵਿਟੀ ਨੂੰ ਇਦਾਂ ਮੇਰੀ ਗਲਤੀ ਨੂੰ ਇਹਨਾਂ ਨੇ ਮੇਰਾ ਨੈਗੇਟਿਵ ਪੁਆਇੰਟ ਬਣਾ ਦੇਣਾ ਔਰ ਸਰ ਦੇਖੋ ਜੇਕਰ ਇਹਨਾਂ ਨੂੰ ਇਦਾਂ ਲੱਗਿਆ ਕਿ ਮੇਰੇ ਕੋਲ ਗਲਤੀ ਹੋਈ ਹੈ ਮੈਂ ਆਪਣੀ ਗਲਤੀ ਨੂੰ ਵੀ ਕੰਫੈਸ ਕਰ ਰਹੀ ਆ ਔਰ ਉਹਨਾਂ ਨੇ ਜਿਹੜੀ ਰਿਪੋਰਟ ਕੀਤੀ ਰਿਪੋਰਟ ਵੀ ਮੇਰੇ ਕੋਲ ਆ ਗਈ ਹੋਈ ਆ ਉਹਨਾਂ ਨੇ ਵੀ ਇਹਨਾਂ ਨੂੰ ਸਿਫਾਰਿਸ਼ ਕੀਤੀ ਕਿ ਦਾਖਲ ਦਫਤਰ ਕਰਨ ਦੀ ਰਿਪੋਰਟ ਕੀਤੀ ਜਾਵੇ سر بالکل غلطی ہوئی میں ਮੰਦੀ ਆ ٹھیک ہے اور کوئی بھی بچہ میں وجیفے ਤੋਂ ਵੰਜਾ ਨਹੀਂ ਰਹਿਣ ਦਿੰਦੀ میرا ਕੰਮ ਤੁਹਾਨੂੰ ਲੱਗਦਾ ਨਹੀਂ ਕਿ ਇਸ ਤਿੱਕ ਦੀ ਗਲਤੀ ਨਾਲ ਜਿਹੜੇ ਲੋੜਵੰਦ ਬੱਚੇ ਨੇ ਜਿਹਨਾਂ ਨੂੰ ਵੀ ਵਜੀਫਾ ਚਾਹੀਦਾ ਹੁੰਦਾ ਉਹਨਾਂ ਦਾ ਹੱਕ ਕਿਥਾਂ ਕਿਤੇ ਪਾੜੇ ਜਾਂਦਾ ਸਰ ਮੈਂ ਕਿਸੇ ਬੱਚੇ ਦਾ ਹੱਕ ਨਾ ਕਦੀ ਮਾਰਿਆ ਨਾ ਮਾਰਾਂਗੀ ਔਰ ਨਾ ਹੀ ਮਾਰਨ ਦਵਾਂਗੀ ਵਜੀਫਾ ਸਰ ਉਹਦਾ 9th ਕਲਾਸ ਵਿੱਚ ਆਇਆ ਸੀ 3500 ਰੁਪਏ ਉਹ ਵੀ ਉਦੋਂ ਉਹਦਾ ਇਨਕਮ ਸਰਟੀਫਿਕੇਟ بیسਡ ਨਹੀਂ ਸੀ ਹੈਗਾ ਮੈਂ ਇਹ ਵੀ ਕਹਿ ਰਹੀ ਜੇਕਰ ਹੈ ਇਹ ਚੀਜ਼ ਹੋਈ ਹੈ ਦਾ 3500 ਰੁਪਿਆ ਉਹ ਵੀ ਉਹਨਾਂ ਨੂੰ ਰਿਵਰਟ ਕਰ ਦਿੱਤਾ ਜਾਏਗਾ ਹੁਣ ਜਿਹੜਾ ਵਜੀਫਾ ਆਣਾ ਸੀ ਉਹ ਨਹੀਂ ਆਇਆ ਕਿਉਂਕਿ ਉਹਦਾ ਮੈਂ ਖਾਤਾ ਇਹਦਾ ক্লোਜ਼ ਕਰਵਾ ਦਿੱਤਾ ਸਰ ਇਹਨਾਂ ਨੂੰ ਮੈਂ ਇਹੀ ਕਹਿਣਾ ਚਾਹੇਦਾ ਚਬਦੀਆਂ ਕਿ ਇਹਨਾਂ ਦੇ ਬੱਚਿਆਂ ਦਾ ਕਦੀ ਵੀ ਹੱਕ ਨਹੀਂ ਮਾਰਿਆ ਗਿਆ ਉਹਨਾਂ ਸਾਰਿਆਂ ਦੇ ਵਜੀਫੇ ਅਪਲਾਈ ਕੀਤੇ ਆ ਵਜੀਫਾ ਸਰਕਾਰ ਦਾ ਦੇਣਾ ਕੰਮ ਹੈ ਮੇਰਾ ਕੰਮ ਉਹਨਾਂ ਦੇ ਡਾਕੂਮੈਂਟਸ ਕਲੀਅਰ ਕਰਵਾਣਾ ਔਰ ਜੋ ਉਹਨਾਂ ਦੀ ਲੋੜ ਆ ਉਹਨਾਂ ਨੂੰ ਪੂਰੀਆ ਕਰਵਾਣਾ ਪਰ ਕਾਫੀ ਬੱਚਿਆਂ ਦਾ ਵਜੀਫਾ ਆਇਆ ਵੀ ਹੈ ਔਰ ਰਹੀ ਗੱਲ ਮੇਰੀ ਬੇਟੀ ਦੀ ਮੇਰੀ ਬੇਟੀ ਦਾ ਵਜੀਫਾ ਅੱਗੇ ਤੋਂ ਕਦੀ ਨਹੀਂ ਆਏਗਾ ਤਾਂ ਵਾਅਦਾ ਕਦੀ ਵੀ ਮਿਸਯੂਜ਼ ਕੀਤਾ ਜਾਏਗਾ ਹਾਂਜੀ ਮੇਰੀ ਵੀ ਇਹਦੇ ਲਈ ਗੱਲ ਸੁਣੀ ਜਾਏ ਜੀ ਜੀ ਹਾਂਜੀ ਸਰ ਇਹਨਾਂ ਨੇ ਵਜੀਫੇ ਦੀ ਗੱਲ ਨੂੰ ਹਾਈਲਾਈਟ ਕੀਤਾ ਕਿਉਂਕਿ ਇਹਨਾਂ ਨੂੰ ਲੱਗਿਆ ਕਿ ਇਹ ਮੈਡਮ ਦਾ ਵੀਕ ਪੁਆਇੰਟ ਹੈ ਇਹਨੂੰ ਹਾਈਲਾਈਟ ਕੀਤਾ ਜਾਵੇ ਸਰ ਇਹ ਨਕਲ ਕਰਵਾਉਣ ਲਈ ਮੇਰੇ ਕੋਲ ਇੱਥੇ ਆਏ ਕਿ ਮੈਡਮ ਬੱਚਾ ਨੂੰ ਨਕਲ ਕਰਵਾਓ ਕੀ ਇਹਨਾਂ ਦਾ ਰਾਈਟ ਹੈਗਾ ਨਕਲ ਕਰਵਾਣਾ ਅਸੀਂ ਇੱਥੇ ਨਕਲ ਕਰਵਾਣ ਲਈ ਇੰਨੀ-ਇੰਨੀ ਤਨਖਾਹ ਨਹੀਂ ਲੈ ਰਹੇ ਅਸੀਂ ਬੱਚਿਆਂ ਨੂੰ ਪੜਾਉਣਾ ਅਸੀਂ ਬੱਚਿਆਂ ਦਾ ਫਿਊਚਰ ਬਣਾਣਾ ਜਦੋਂ ਇਹ ਆਪ ਗਲਤੀਆਂ ਕਰਦੇ ਆ ਤੇ ਜਿੰਦਰ ਸਿੰਘ ਲੇਅਰ ਸੈਂਟਰ ਚ ਖੁਦ ਮੇਰੇ ਕੋਲ ਉੱਥੇ ਆਇਆ ਸੀ ਕਿ ਮੈਡਮ ਬੱਚਾ ਦੀ ਨਕਲ ਕਰਵਾਓ ਇਹਦੇ ਇਸੇ ਗੰਭੀਰ ਸ਼ੂਟਰ ਦੀ ਤੁਸੀਂ ਤੱਕਣ ਵੀ ਕਰਵਾਇਤੀ ਹਾਂ ਹਾਂ ਸਰ ਮੇਨ ਮੁੱਦਾ ਇਹੀ ਹੈ ਮੇਨ ਮੁੱਦਾ ਇਹੀ ਹੈ ਮੇਨ ਕਾਰਨ ਇਹ ਹੈ ਕਿ ਮੈਂ ਕਿਸੇ ਵੀ ਸੈਂਟਰ ਦੇ ਵਿੱਚ ਨਕਲ ਲਈ ਹੋਣ ਨਹੀਂ ਦਿੰਦੀ 나 ਮੈਨੂੰ ਪਸੰਦੀ ਇਹ ਚੀਜ਼ ਕਿਉਂਕਿ ਸਾਡਾ ਕੰਮ ਹੈ ਬੱਚਿਆਂ ਨੂੰ ਪੜਾਉਣਾ ਨਾ ਮਿੱਠਾ ਜੈ ਨਹੀਂ ਦੇਣਾ ਇਸਰ ਬਾਤ ਦੇ ਵਿੱਚ ਮੈਨੂੰ ਬਾਰ-ਬਾਰ ਕੋਈ ਨਾ ਕੋਈ ਕੰਪਲੇਂਟ ਪਾ ਕੇ ਮੈਨੂੰ ਹਰਾਸ ਕਰਦੇ ਰਹਿੰਦੇ ਆ ਮੈਂ ਇਹਨਾਂ ਤੇ ਸਰ ਕੋਰਟ ਕੇਸ ਵੀ ਕੀਤਾ ਹੋਇਆ ਮੈਂ ਇਹਨਾਂ ਤੇ ਐਫ ਆਰ ਵੀ ਕੀਤੀ ਹੋਈ ਹੈ ਮੈਂ ਇਹਨਾਂ ਨੂੰ ਇਹ ਚਾਰ ਬੰਦੇ ਆ ਸਰਪਿੰਡ ਦੇ ਵਿੱਚ ਤੇਜਿੰਦਰ ਸਿੰਘ ਗੁਰਦੇਵ ਲਾਲ ਸੁਖਿੰਦਰ ਸਿੰਘ ਤੇ ਰਾਮ ਸਿੰਘ ਇਹ ਚਾਰ ਬੰਦੇ ਆ ਇੱਕ ਜਿਹੜੇ ਦੋ ਤਿੰਨ ਇਹਨਾਂ ਨੇ ਹੋਰ ਆਪਣੇ ਨਾਲ ਰਲਾਏ ਹੋਇਆ ਉਹ ਹੈਗੇ ਚਕਮੇ ਚੁੱਲੇ ਉਹਨਾਂ ਨੇ ਮੈਨੂੰ ਵੀ ਕਿਹਾ ਸੀ ਮੈਡਮ ਜਦੋਂ ਤੁਸੀਂ ਇਹਨਾਂ ਦੇ ਖਿਲਾਫ ਕੰਪਲੇਂਟ ਕਰੋਗੇ ਅਸੀਂ ਸਾਈਨ ਕਰਾਂਗੇ ਹੁਣ ਇਹਨਾਂ ਨੇ ਕੰਪਲੇਂਟ ਕੀਤੀ ਇਨਾਂ ਨੇ ਸਾਈਨ ਕਰ ਦਿੱਤੇ ਮੈਂ 9 ਬੰਦੇ ਆ ਜਿਨ੍ਹਾਂ ਦੇ ਖਿਲਾਫ ਕੋਰਟ ਕੇਸ ਕੀਤਾ ਹੋਇਆ ਔਰ ਵਿੱਚੇ ਪ੍ਰਵੀਨ ਜਿਹੜੀ ਚੇਅਰਮੈਨ ਉਹ ਸਾਰੀ ਜਿਹੜੀ ਲੀਕੇਜ ਐ ਸਕੂਲ ਦੀ ਉਹਨਾਂ ਤੱਕ ਕਰਦੀ ਐ ਉਹ ਹੱਥ ਤੇ ਲਿਖ ਕੇ ਲੈ ਜਾਂਦੀ ਐ ਘਰ ਉਹਨੇ ਕਾਪੀ ਲਗਾਈ ਹੋਈ ਐ ਉਹ ਕਾਪੀ ਇਨਾਂ ਅਗੇ ਕਰ ਦਿੰਦੀ ਐ ਉਹਦੇ ਬੇਸ ਤੇ ਕੰਪਲੀਟਾ ਕਰ ਦਿਆ ਮੈਂ ਸੱਚੀ ਹਾਂ ਰਵਾਂਗੀ ਔਰ ਇਨਾਂ ਦੇ ਨਾਲ ਇੱਦਾਂ ਹੀ ਲੜਦੀ ਰਾਵਾਂਗੀ